ਫੂਲ ਦੇ ਰੇਲਵੇ ਪੁਲ ਨੂੰ ਜਲਦੀ ਚਾਲੂ ਕਰੋ। ਚਾਲੂ ਕਰੋ, ਚਾਲੂ ਕਰੋ। ਰਾਮਪੁਰਾ ਫੂਲ ਦੇ ਰੇਲਵੇ ਪੁਲ ਨੂੰ ਜਲਦੀ ਚਾਲੂ ਕਰੋ। ਚਾਲੂ ਕਰੋ, ਚਾਲੂ ਕਰੋ।
ਕਿ ਅੱਜ ਬਾਜ਼ਾਰ ਇੱਕ ਗਲੀਆਂ ਦੇ ਵਾਂਗ ਹੋਇਆ ਹੋਇਆ ਹੈਗਾ, ਜਿਵੇਂ ਮਹੱਲੇ ਦੀਆਂ ਗਲੀਆਂ ਹੁੰਦੀਆਂ, ਇਸ ਤਰ੍ਹਾਂ ਦੇ ਸਾਡੇ ਬਾਜ਼ਾਰ ਹੋਏ ਹੋਏ ਨੇ। ਲੋਕਾਂ ਦਾ ਕਾਰੋਬਾਰ ਠੱਪ ਹੈਗਾ, ਲੋਕ ਬਹੁਤ ਪਰੇਸ਼ਾਨ ਹਨ। ਜੇ
ਜਲਦੀ ਚਾਲੂ ਨਾ ਹੋਇਆ ਤੇ ਸਾਨੂੰ ਧਰਨੇ ਲਾਉਣੇ ਪਏ, ਰੋਸ ਪ੍ਰਦਰਸ਼ਨ ਕਰਨੇ ਪਏ, ਅਸੀਂ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ, ਕਿਉਂਕਿ ਫਿਰ
ਬਹੁਤ ਲੰਮਾ ਸਮਾਂ ਹੋ ਗਿਆ ਇਹਦਾ ਕੰਮ ਚੱਲਦੇ ਨੂੰ। ਜਿੰਨਾ ਸਮਾਂ ਇਸ ਲਈ ਮੰਗਿਆ ਗਿਆ ਸੀ, ਉਸ ਤੋਂ ਤਿੰਨ ਗੁਣਾ ਜ਼ਿਆਦਾ ਸਮਾਂ ਪਹਿਲਾਂ ਹੀ ਲੱਗ ਚੁੱਕਿਆ।
ਕਿਸੇ ਨੂੰ ਐਮਰਜੈਂਸੀ ਪੈ ਜੇ, ਹਸਪਤਾਲ 'ਚ ਜਾਣਾ ਪੈ ਜੇ, ਤਾਂ ਮਤਲਬ ਕਿ ਮੇਰੇ ਖਿਆਲ ਬੰਦਾ ਰਸਤੇ 'ਚ ਪਹੁੰਚ ਨਹੀਂ ਸਕਦਾ, ਫਿਰ ਰਸਤੇ ਵਿੱਚ ਹੀ ਉਹਦੀ ਡੈਥ
ਪਬਲਿਕ ਸਾਡੇ ਕੋਲੇ ਬਹੁਤ ਵਾਰੀ
ਪੂਰੇ ਪੰਜਾਬ ਤੋਂ ਜੋ ਵੀ ਯੂਨੀਅਨ ਦੇ ਸਭ ਆਗੂ ਆ, ਇੱਕ ਦੂਏ ਤੋਂ ਅੱਗੇ ਹੋ ਕੇ ਫਿਰ ਧਰਨਾ ਪ੍ਰਦਰਸ਼ਨ 'ਚ ਸ਼ਾਮਲ ਹੋਣਗੇ ਕਿ ਇਹੀ ਵਾਰੀ।
ਫਾਟਕ ਪੁਰਾਣੇ ਵੱਜਦੇ ਹੈਗੇ, ਉੱਥੇ ਜਾਮ ਬਹੁਤ ਲੱਗਦਾ, ਉੱਥੇ ਸੜਕ ਬਹੁਤ ਜ਼ਿਆਦਾ ਭੀੜੀ ਹੈ। ਇਸ ਕਰਕੇ ਇਸ ਪੁਲ ਨੂੰ ਚਾਲੂ ਕਰਨ ਲਈ ਜਥੇਬੰਦੀ ਅੱਜ ਇਸ ਪੁਲ ਤੇ ਪਹੁੰਚੀ।
ਤੁਸੀਂ ਬੋਲਣਾ, ਤੁਹਾਡਾ ਹੀ ਹੱਕ ਹੈ।
ਅੱਛਾ ਜੀ।
ਹੈ ਕਿ ਪੁਲ ਜਲਦੀ ਜਲਦੀ ਚਾਲੂ ਕੀਤਾ ਜਾਵੇ। ਕੋਈ 4-5 ਸਾਲ ਹੋ ਗਏ ਸਾਨੂੰ ਬਹੁਤ ਖੱਜਲ ਖੁਆਰੀ। ਰਾਸਤੇ ਉਰੇ ਕਿਸੇ ਸ਼ਹਿਰ ਦੇ ਵਿੱਚ ਕਿਸੇ ਪਾਸੇ ਵੀ ਹੈ ਨਹੀਂ। ਇੱਕ ਗਿੱਲ ਕਲਾਂ ਦਾ ਫਾਟਕ ਹੈਗਾ, ਉੱਥੇ ਬਹੁਤ ਬੁਰਾ ਹਾਲ ਹੈ। ਉੱਥੇ ਜੇ ਅਗਰ ਅਦਰਵਾਈਜ਼ ਮੋਟਰਸਾਈਕਲ ਤੇ ਵੀ ਜਾਈਏ, ਸਾਨੂੰ ਘੰਟੇ ਤੋਂ 2 ਘੰਟੇ ਉੱਥੇ ਜਾਮ ਲੱਗ ਜਾਂਦਾ, ਅਸੀਂ ਫਸ ਜਾਂਦੇ ਹਾਂ। ਔਰ ਅੱਗੇ ਤੋਂ ਤਿਉਹਾਰ ਆ ਰਹੇ ਨੇ, ਪਰਲੇ ਪਾਸੇ ਨਾਭਾ ਮੰਡੀ ਆ, ਪਟਿਆਲਾ ਮੰਡੀ ਹੈਗੀ ਹੈ, ਤੇ ਦੋਨਾਂ ਦਾ ਆਪਸ ਵਿੱਚ ਕਨੈਕਸ਼ਨ ਟੁੱਟਿਆ ਹੋਇਆ ਹੈ, ਜੋ ਕਿ ਅੱਜ ਬਾਜ਼ਾਰ ਇੱਕ ਗਲੀਆਂ ਦੇ ਵਾਂਗ ਹੋਇਆ ਹੋਇਆ ਹੈਗਾ। ਜਿਵੇਂ ਮਹੱਲੇ ਦੀਆਂ ਗਲੀਆਂ ਹੁੰਦੀਆਂ, ਇਸ ਤਰ੍ਹਾਂ ਦੇ ਸਾਡੇ ਬਾਜ਼ਾਰ ਹੋਏ ਹੋਏ ਨੇ। ਲੋਕਾਂ ਦਾ ਕਾਰੋਬਾਰ ਠੱਪ ਹੈਗਾ, ਲੋਕ ਬਹੁਤ ਪਰੇਸ਼ਾਨ ਹਨ। ਜੇ ਕਿਸੇ ਨੂੰ ਐਮਰਜੈਂਸੀ ਪੈ ਜੇ, ਹਸਪਤਾਲ 'ਚ ਜਾਣਾ ਪੈ ਜੇ, ਤਾਂ ਮਤਲਬ ਕਿ ਮੇਰੇ ਖਿਆਲ ਬੰਦਾ ਰਸਤੇ 'ਚ ਪਹੁੰਚ ਨਹੀਂ ਸਕਦਾ, ਫਿਰ ਰਸਤੇ ਵਿੱਚ ਹੀ ਉਹਦੀ ਡੈਥ ਇਹ ਸਾਡੀ ਬੇਨਤੀ ਹੈਗੀ ਹੈ ਕਿ ਪੁਲ ਜਲਦੀ ਤੋਂ ਜਲਦੀ ਚਾਲੂ ਕੀਤਾ ਜਾਵੇ।
ਪਬਲਿਕ ਸਾਡੇ ਕੋਲੇ ਬਹੁਤ ਵਾਰੀ ਰੌਂਡ
ਅਗਰ ਜੇ ਟਾਈਮ ਲੱਗ ਗਿਆ ਤਾਂ ਅਸੀਂ ਇੱਥੇ ਧਰਨਾ ਪ੍ਰਦਰਸ਼ਨ ਦੀ ਵੀ ਤਿਆਰੀ ਹੈਗੀ ਹੈ।
ਆਏ ਨੇ।
ਦਾਸ ਹਰਵਿੰਦਰ ਸਿੰਘ, BKU ਫਤਿਹ ਪੰਜਾਬ, ਪ੍ਰਧਾਨ ਲੁਧਿਆਣਾ, ਆਪ ਜੀ ਨੂੰ ਸਤਿ ਸ੍ਰੀ ਅਕਾਲ ਜੈਕਾਰਾ ਬੁਲਾ ਕੇ ਬੇਨਤੀ ਪ੍ਰਵਾਨ ਕਰਨੀ। ਜਿਵੇਂ ਕਿ ਤੁਹਾਨੂੰ ਪਤਾ, ਪੁਲ ਦੀ ਪ੍ਰੋਬਲਮ ਬਾਰੇ ਦੱਸਿਆ ਗਿਆ ਹੈ। ਸਾਡੇ ਕੋਲ ਵੀ ਬਹੁਤ ਸੁਨੇਹੇ ਪਹੁੰਚੇ, ਅਸੀਂ ਪ੍ਰਧਾਨ ਜੀ ਕੋਲੇ ਪਹੁੰਚੇ ਹਾਂ, ਸੂਬਾ ਪ੍ਰਧਾਨ ਪ੍ਰਭਜੋਤ ਸਿੰਘ ਮਾਨਸਈਆ ਕੋਲ ਪਹੁੰਚੇ ਹਾਂ। ਇਹਨਾਂ ਨੇ ਸਾਨੂੰ ਯਕੀਨ ਦਿਵਾਇਆ ਕਿ ਜਲਦੀ ਤੋਂ ਜਲਦੀ ਇਹ ਪੁਲ ਚਾਲੂ ਕਰਵਾ ਕੇ ਹਟਾਂਗੇ। ਜੇ ਪੁਲ ਜਲਦੀ ਚਾਲੂ ਨਾ ਹੋਇਆ ਤੇ ਸਾਨੂੰ ਧਰਨੇ ਲਾਉਣੇ ਪਏ, ਰੋਸ ਪ੍ਰਦਰਸ਼ਨ ਕਰਨੇ ਪਏ, ਅਸੀਂ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ, ਕਿਉਂਕਿ ਫਿਰ ਪੂਰੇ ਪੰਜਾਬ ਤੋਂ ਜੋ ਵੀ ਯੂਨੀਅਨ ਦੇ ਸਭ ਆਗੂ ਆ, ਇੱਕ ਦੂਏ ਤੋਂ ਅੱਗੇ ਹੋ ਕੇ ਫਿਰ ਧਰਨਾ ਪ੍ਰਦਰਸ਼ਨ 'ਚ ਸ਼ਾਮਲ ਹੋਣਗੇ। ਕਿ ਇਹੀ ਵਾਰੀ-ਵਾਰੀ ਅਸੀਂ ਬੇਨਤੀ ਕਰਾਂਗੇ, ਪੁਲ ਨੂੰ ਜਲਦੀ ਚਾਲੂ ਕਰਵਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਿੱਚ ਕੇ ਲਿਆ, ਉਹ ਤਾਂ ਬਹਿ ਗਿਆ। ਉਹ ਬਹਿ ਗਿਆ, ਬੁਲਾਓ, ਬੁਲਾਓ ਉਹਨੂੰ, ਬਹਿ ਗਿਆ।
ਜੈਕਾਰੇ ਤਾਂ ਛੱਡਣੇ ਹੈਗੇ।
ਉਹ ਯਾਰ, ਬਾਜ ਮਾਰੋ ਨਾ ਬੰਦੇ ਨੂੰ, ਇੱਕ ਤਾਂ ਤੁਸੀਂ ਢਿੱਲੇ।
ਮੰਗ, ਮੈਂ ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਫਤਿਹ ਪੰਜਾਬ। ਸਾਡੀ ਜਥੇਬੰਦੀ ਦੀ ਇਹ ਮੰਗ ਹੈ ਵੀ ਜਿਹੜਾ ਇਹ ਪੁਲ ਹੈ, ਜਿਸ ਪੁਲ ਤੇ ਅਸੀਂ ਖੜੇ ਹੈਗੇ, ਰੇਲਵੇ ਲਾਈਨ ਦੇ ਉੱਪਰ ਬਣਿਆ ਹੋਇਆ, ਇਹਨੂੰ ਬਹੁਤ ਲੰਮਾ ਸਮਾਂ ਹੋ ਗਿਆ ਇਹਦਾ ਕੰਮ ਚੱਲਦੇ ਨੂੰ। ਜਿੰਨਾ ਸਮਾਂ ਇਸ ਲਈ ਮੰਗਿਆ ਗਿਆ ਸੀ, ਉਸ ਤੋਂ 3 ਗੁਣਾ ਜ਼ਿਆਦਾ ਸਮਾਂ ਪਹਿਲਾਂ ਹੀ ਲੱਗ ਚੁੱਕਿਆ। ਹੁਣ ਗਾਹਾਂ ਤਿਉਹਾਰਾਂ ਦਾ ਦਿਨ ਆ ਰਹੇ ਨੇ, ਦੀਵਾਲੀ, ਠੀਕ ਹੈ ਜੀ, ਦੁਸਹਿਰਾ ਆ ਰਿਹਾ। ਲੋਕਾਂ ਨੇ, ਪਬਲਿਕ ਨੇ ਸਾਡੇ ਤਾਈਂ ਪਹੁੰਚ ਕੀਤੀ ਆ, ਜਥੇਬੰਦੀ ਕੋਲੇ ਪਬਲਿਕ ਆਈ ਆ, ਲੋਕ ਆਏ ਨੇ, ਮਿਲਦੇ ਨੇ, ਉਹ ਆਪਦੀ ਪ੍ਰੋਬਲਮ ਦੱਸਦੇ ਨੇ, ਕਹਿੰਦੇ ਜੀ ਸਾਨੂੰ ਬਹੁਤ ਔਖਾ ਹੋਇਆ ਪਿਆ, ਪੁਲ ਚੱਲ ਨਹੀਂ ਰਿਹਾ। ਇਸੇ ਕਰਕੇ ਜਥੇਬੰਦੀ ਅੱਜ ਇੱਥੇ ਪਹੁੰਚੀ ਆ ਲੋਕਾਂ ਦੀ ਪ੍ਰੋਬਲਮ ਨੂੰ ਸੋਲਵ ਕਰਨ ਵਾਸਤੇ। ਰਾਮਪੁਰਾ ਫੂਲ ਦੇ ਸ਼ਹਿਰ ਦੇ ਲੋਕ ਕਾਫੀ ਮਾਤਰਾ 'ਚ ਸਾਡੇ ਕੋਲੇ ਪਹੁੰਚਦੇ ਨੇ ਵੀ ਪੁਲ ਦਾ ਕੰਮ ਚਲਵਾਓ ਜੀ, ਪੁਲ ਦਾ ਕੰਮ ਸਲੋ ਆ। ਕਹਿਣ ਦਾ ਮਤਲਬ ਜਿੰਨੀ ਸਪੀਡ ਨਾਲ ਇਹ ਕੰਮ ਚੱਲਣਾ ਚਾਹੀਦਾ, ਉਨੀ ਸਪੀਡ ਨਾਲ ਚੱਲ ਨਹੀਂ ਰਿਹਾ, ਕਿਉਂਕਿ ਇਹ ਰੋਡ ਦੇ ਉੱਤੇ ਲੁੱਕ ਪਾਉਣੀ ਕੋਈ ਬਾਹਲੀ ਵੱਡੀ ਗੱਲ ਨਹੀਂ। ਜੇ ਇਹ ਪਾਉਣਾ ਚਾਹਣ ਤਾਂ 2 ਦਿਨਾਂ ਦੇ ਵਿੱਚ ਵੀ ਪੈ ਸਕਦੀ ਆ। ਅਗਰ ਹੁਣ ਗਾਹਾਂ ਦੁਸਹਿਰੇ ਦਾ ਤਿਉਹਾਰ ਆ ਰਿਹਾ, ਸਾਨੂੰ ਮਾਰਕੀਟ ਜਿਹੜੀ ਮੇਨ ਪੈਂਦੀ ਆ ਸਾਰੇ ਸ਼ਹਿਰ ਨੂੰ, ਇੱਧਰਲੀ ਮੰਡੀ ਨੂੰ ਜਿਹੜੀ ਇਹ ਮਾਰਕੀਟ ਪੈਂਦੀ ਹੈ ਇਹਨਾਂ ਲੋਕਾਂ ਨੂੰ, ਇਹ ਮੇਨ ਮਾਰਕੀਟ ਇਹਨਾਂ ਲੋਕਾਂ ਨੂੰ ਪੈਂਦੀ ਹੈ ਨਿਊ ਮਾਰਕੀਟ, ਜਿੱਥੋਂ ਇਹ ਸਾਰਾ ਸਮਾਨ ਦੁਸਹਿਰੇ ਦਾ, ਦੀਵਾਲੀ ਦਾ ਖਰੀਦਦੇ ਨੇ, ਤੇ ਇਹਨਾਂ ਨੂੰ 3, 4, 5 ਕਿਲੋਮੀਟਰ ਘੁੰਮ ਕੇ ਆਉਣਾ ਪੈਂਦਾ। ਤੇ ਇੱਕ ਇੱਥੇ ਰੇਲਵੇ ਲਾਈਨ ਦੇ ਉੱਤੇ ਫਾਟਕ ਪੁਰਾਣੇ ਵੱਜਦੇ ਹੈਗੇ, ਉੱਥੇ ਜਾਮ ਬਹੁਤ ਲੱਗਦਾ, ਉੱਥੇ ਸੜਕ ਬਹੁਤ ਜ਼ਿਆਦਾ ਭੀੜੀ ਹੈ। ਇਸ ਕਰਕੇ ਇਸ ਪੁਲ ਨੂੰ ਚਾਲੂ ਕਰਨ ਲਈ ਜਥੇਬੰਦੀ ਅੱਜ ਇਸ ਪੁਲ ਤੇ ਪਹੁੰਚੀ ਹੈ।
ਦੇਖਣ ਵਿੱਚ ਆ ਰਿਹਾ ਮਸ਼ੀਨਾਂ ਲੱਗੀਆਂ ਹੋਈਆਂ, ਲੁੱਕ ਪੈ ਰਹੀ ਹੈ, ਬਜਰੀ ਪੈ ਰਹੀ ਹੈ, ਕੰਮ ਚੱਲ ਰਿਹਾ। ਕੀ ਕਹਿਣਾ ਚਾਹੋਗੇ ਇਸ ਦੇ ਸੰਬੰਧ?
ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੀਆਂ ਮਸ਼ੀਨਾਂ ਲੱਗੀਆਂ, ਇਹਨਾਂ ਨੂੰ ਵਧਾਇਆ ਜਾਵੇ, ਡਬਲ ਕੀਤਾ ਜਾਵੇ ਤੇ ਲੁੱਕ ਪਾਉਣ ਵਾਲੇ ਬੰਦੇ ਵਧਾਏ ਜਾਣ, ਜਿਹੜਾ ਇਹ ਕੰਮ 2 ਤੋਂ 3 ਦਿਨਾਂ ਦੇ ਵਿੱਚ ਪੂਰਾ ਕੀਤਾ ਜਾ ਸਕੇ।
ਇਸ ਤੋਂ ਇਲਾਵਾ ਮੰਡੀ 'ਚ ਹੋਰ ਵੀ ਬਹੁਤ ਕੋਸ਼ਿਸ਼ਾਂ ਹੋ ਰਹੀਆਂ ਨੇ, ਜਿਵੇਂ ਅੱਜ ਵੀ ਡਰੋਨ ਉਡਾਏ ਗਏ ਜਾਂ ਫਿਰ ਆਪਾਂ ਕਹੀਏ ਵੀ ਅੰਡਰਬ੍ਰਿਜ ਲਈ ਕੋਈ ਜਗ੍ਹਾ ਖੋਜਣ ਦੀ ਕੋਸ਼ਿਸ਼ ਹੋ ਰਹੀ ਹੈ, ਉਹਨਾਂ ਨੂੰ ਕਿਸ ਨਜ਼ਰੀਏ ਨਾਲ?
ਇਹ ਵੀ ਸਾਡੀ ਮੰਗ ਆ ਵੀ ਅੰਡਰਬ੍ਰਿਜ ਹਰ ਹਾਲਤ ਬਣਨਾ ਚਾਹੀਦਾ, ਕਿਉਂਕਿ ਅੰਡਰਬ੍ਰਿਜ ਨਾਲ ਹੀ ਲੋਕ ਜ਼ਿਆਦਾ ਸੌਖੇ ਹੋਣਗੇ। ਇਹ ਪੁਲ ਥੋੜਾ ਜਿਹਾ ਕੁਛ ਕੁ ਮਹੱਲੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਦੂਰ ਪੈ ਗਿਆ ਤੇ ਉਹਨਾਂ ਨੂੰ ਆਉਣਾ ਜਾਣਾ ਬਹੁਤ ਮੁਸ਼ਕਲ ਹੈ। ਹੁਣ ਕੋਈ ਸਾਈਕਲ ਵਾਲਾ ਬਜ਼ੁਰਗ ਹੈ, ਉਹਨੂੰ ਵੀ ਮੁਸ਼ਕਲ ਹੈ, ਇਧਰੋਂ ਘੁੰਮ ਕੇ ਕਿਵੇਂ ਆਊਗਾ। ਅੰਡਰਬ੍ਰਿਜ ਵੀ ਬਣਨਾ ਚਾਹੀਦਾ, ਇਹ ਵੀ ਸਾਡੀ ਮੰਗ ਹੈ।
ਜਲਦੀ ਸਾਡੀ ਤਾਂ ਇਹੀ ਮੰਗ ਹੈ ਜੀ, ਜਿਵੇਂ ਸਾਡੇ ਯੂਨੀਅਨ ਦੀ ਸੂਬਾ ਪ੍ਰਧਾਨ ਦੀ ਜਿਵੇਂ ਇਹਨਾਂ ਨੇ ਦੱਸਿਆ ਹੈ, ਇਹਨਾਂ ਦੇ ਹੁਕਮਾਂ ਦੇ ਮਗਰ ਚੱਲਦੇ ਹੋਏ ਅਸੀਂ ਤਾਂ ਇਹੀ ਗੱਲ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਪੁਲ ਚਾਲੂ ਹੋਵੇ। ਬਾਕੀ ਜਿਵੇਂ ਕਹਿਣਗੇ ਅਸੀਂ ਇਹਨਾਂ ਦੇ ਮਗਰ ਹੈ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ।